Punjabi Jagran ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਤਰਨਤਾਰਨ ਦੇ ਵਿੱਚ ਜਿਹੜਾ ਦੁਸਹਿਰਾ ਮੇਲਾ ਬੜੇ ਧੂਮਧਾਮ ਤੇ ਜ਼ੋਰਾਂ ਨਾਲ ਮਨਾਇਆ ਗਿਆ ਹੈ। ਵੱਡੀ ਗਿਣਤੀ ਵਿੱਚ ਜਿਹੜੀ ਸੰਗਤ ਆ, ਦੁਸਹਿਰੇ ਦਾ ਤਿਉਹਾਰ ਵੇਖਣ ਲਈ ਗਰਾਊਂਡ ਵਿੱਚ ਪੁੱਜੀ ਹੋਈ ਆ। ਰਾਵਣ ਤੇ ਕੁੰਭਕਰਨ ਦੇ ਜਿਹੜੇ ਬਹੁਤ ਸ਼ਾਲੀ ਪੁਤਲੇ ਬਣਾਏ ਗਏ ਨੇ, ਬਹੁਤ ਕੱਦੀ ਪੁਤਲੇ ਬਣਾਏ ਗਏ ਨੇ, ਉਹਨਾਂ ਨੂੰ ਐਲੀਮੀਨੇਟ ਕੀਤਾ ਗਿਆ ਹੈ। ਔਰ ਜਿਹੜੇ ਰਾਮਲੀਲਾ ਸ਼ਹਿਰ ਵਿੱਚ ਹੋਈਆਂ ਸਨ, ਉੱਥੋਂ ਦੀਆਂ ਜਿਹੜੀਆਂ ਵੱਖ-ਵੱਖ ਝਾਕੀਆਂ ਵੀ ਜਿਹੜੀਆਂ ਇਹਦੇ ਵਿੱਚ ਪਹੁੰਚੀਆਂ ਗਰਾਊਂਡ ਵਿੱਚ, ਉਹਨਾਂ ਨਾਲ ਰਾਵਣ ਤੇ ਸ਼੍ਰੀ ਰਾਮ ਸੈਨਾ ਦੇ ਜਿਹੜੇ ਯੁੱਧ ਦਾ ਦ੍ਰਿਸ਼ ਵੀ ਪੇਸ਼ ਕੀਤਾ ਗਿਆ। ਬਹੁਤ ਹੀ ਜ਼ਿਆਦਾ ਜਿਹੜੀ ਹੈ ਸੰਗਤ ਪਹੁੰਚੀ ਹੋਈ ਹੈ, ਦੁਕਾਨਾਂ ਸਜੀਆਂ ਨੇ, ਬੱਚੇ ਜਿਹੜੇ ਨੇ ਉਹ ਲਖੌਟੇ, ਤੀਰ ਕਮਾਨ ਤੇ ਤ੍ਰਿਸ਼ੂਲ ਆਦਿ ਦੀ ਖਰੀਦਦਾਰੀ ਕਰ ਰਹੇ ਨੇ। ਮੁੱਖ ਮਹਿਮਾਨ ਦੇ ਤੌਰ ਤੇ ਤਰਨਤਾਰਨ ਦੇ ਜਿਹੜੇ ਹਲਕਾ ਇੰਚਾਰਜ ਜਗਮੀਤ ਸਿੰਘ ਸੰਧੂ ਪਹੁੰਚੇ ਨੇ। ਇਹ ਦੱਸ ਦਈਏ ਕਿ ਤਰਨਤਾਰਨ ਵਿੱਚ ਜਿਹੜਾ ਦੁਸਹਿਰੇ ਦਾ ਤਿਉਹਾਰ ਹੈ, ਉਹ ਕਈ ਸਾਲਾਂ ਤੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਨਾਇਆ ਜਾਂਦਾ ਹੈ, ਕਿਉਂਕਿ ਸਨਾਤਨ ਧਰਮ ਸਭਾ ਦਾ ਅਜੇ ਗਠਨ ਨਹੀਂ ਹੋ ਸਕਿਆ।
ਤਿਉਹਾਰ ਆ, ਜਿਹੜਾ ਤਿਉਹਾਰ ਹਰ ਸਾਲ ਅਸੀਂ ਮਨਾਉਂਦੇ ਆ। ਬਦੀ ਉੱਪਰ ਨੇਕੀ ਦੀ ਜਿੱਤ, ਜਿਹੜੀ ਬਦੀ ਆ, ਆਖਰਕਾਰ ਉੱਤੇ ਨੇਕੀ ਦੀ ਜਿੱਤ ਹੁੰਦੀ ਆ। ਪ੍ਰਭੂ ਰਾਮ ਜਦੋਂ ਵਣਾਂ 'ਚ ਗਏ ਤੇ ਸੀਤਾ ਮਾਤਾ ਨੂੰ ਚੁਰਾ ਕੇ ਲੈ ਗਏ ਸੀ ਰਾਵਣ। ਇਹ ਤ੍ਰੇਤਾ ਯੁੱਗ ਦੀ ਗੱਲ ਆ। ਉਸ ਟਾਈਮ ਤ੍ਰੇਤਾ ਯੁੱਗ 'ਚ ਪ੍ਰਭੂ ਰਾਮ ਨੇ ਆਪਣੀ ਸੈਨਾ ਦੇ ਨਾਲ ਰਾਵਣ ਤੇ ਚੜ੍ਹਾਈ ਕੀਤੀ, ਬਦੀ ਤੇ ਚੜ੍ਹਾਈ ਕੀਤੀ। ਸਮਾਜ ਦਾ ਮੈਸੇਜ ਦਿੱਤਾ ਕਿ ਜਿਹੜੀ ਔਰਤ ਆ, ਮਾਂ ਵਾ, ਭੈਣ ਆ, ਸਾਡੀ ਸਰਵਉੱਚ ਆ, ਤੇ ਉਹਦੀ ਰੱਖਿਆ ਸਦਾ ਕਰਨੀ ਚਾਹੀਦੀ ਆ। ਜਿਹੜਾ ਬੰਦਾ ਵੀ ਆਪਣੀ ਮਾਂ, ਭੈਣ ਜਾਂ ਕਿਸੇ ਔਰਤ ਨਾਲ ਵੀ ਬਦਤਮੀਜ਼ੀ, ਉਹਦਾ ਉਹ ਅਸਰ ਹੁੰਦਾ ਵਾ। ਤੇ ਅਸੀਂ ਸਮਾਜ 'ਚ ਪਿਆਰ ਲੈ ਕੇ ਆਉਂਦੇ ਆ, ਸਾਰੇ ਸਮਾਜ ਨੂੰ ਇਕੱਠਾ ਕਰਨ ਦਾ ਮੈਸੇਜ। ਤੇ ਇਸ ਤਿਉਹਾਰ ਦੀ ਸ਼੍ਰੀ ਰਾਮਲੀਲਾ ਕਲੱਬ ਵੱਲੋਂ ਸਾਰੀ ਸੰਗਤ ਨੂੰ, ਸਾਰੇ ਤਰਨਤਾਰਨ ਵਾਸੀਆਂ ਦੇ ਨਾਲ ਨਾਲ ਜਿੱਥੇ ਜਿੱਥੇ ਸਾਡੀ ਬਾਈਟ ਜਾਊਗੀ, ਸਭ ਨੂੰ ਬਹੁਤ ਬਹੁਤ ਵਧਾਈਆਂ, ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਅੱਜ ਦੇ ਦੁਸਹਿਰੇ ਉੱਤੇ ਜਿਹੜਾ ਕਿ ਲੋਕੀ ਗਲਤ ਕੰਮ ਕਰਦੇ ਨੇ, ਉਹਨਾਂ ਦੀ ਹਾਰ ਆਉਂਦੀ ਹੈ ਤੇ ਜਿਹੜੇ ਚੰਗੇ ਸਹੀ ਬੰਦੇ ਆ, ਉਹਨਾਂ ਦੀ ਜਿੱਤ ਹੁੰਦੀ ਹੈ। ਤੇ ਸਾਨੂੰ ਇਹ ਸਿੱਖਣਾ ਚਾਹੀਦਾ ਕਿ ਚੰਗੇ ਕੰਮ ਕਰਨੇ ਚਾਹੀਦੇ ਨੇ ਤੇ ਪ੍ਰਭੂ ਰਾਮ ਜੀ ਨੇ ਜੋ ਸਾਨੂੰ ਚੰਗੇ ਕੰਮ ਕਰਨਾ ਸਿੱਖਿਆ, ਉਹ ਕਰਨੇ ਚਾਹੀਦੇ ਨੇ। ਜੈ ਸ਼੍ਰੀ ਰਾਮ।